ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਮੈਂ ਮਰ ਕੇ ਵੀ ਸੀਪੀਆਂ ਤੋਂ ਅੱਗ ਕੱਟਣੀ, ਮੇਰੇ ਨਾਲ ਮੁਕਾਬਲੇ ਨਾ ਤੁਹਾਡੇ ਨੇ ਦੱਸ ਨੇ। ਖਾਲੀ ਜੇ ਯਕੀਨ ਚੱਲ ਵਹਿਮ ਤੱਕ ਲਿਓ, ਗਿਆਰਾਂ ਜੂਨ ਬੰਨ ਤੀ ਤਰੀਕੇ ਜੱਟ ਨੇ। ਦੇ ਪੱਟਾਂ ਵਿੱਚ ਜੋੜੀ ਉਹੀ ਮਾਰੇ ਥਾਪੀਆਂ, ਲੰਡੂ ਚੱਟਿਆਂ ਚ ਪੁੱਛਾਂ ਨੇ ਫਸਾਉਣ ਲੱਗ ਪਏ। ਅਸੀਂ ਉਹਨਾਂ ਨੂੰ ਬੁਲਾਉਣਾ ਥੋੜਾ ਖੇੜਿਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਜਗਾਉਣ ਲੱਗ ਪਏ। ਇੰਡਸਟਰੀ ਚ ਖੌਫ ਦਾ ਮਾਹੌਲ ਬਣਿਆ, ਕਹਿੰਦੇ ਟੀਪੀ ਦੇ ਚਾਚੇ ਜੇ ਆਉਣਾ ਲੱਗੇ ਨੇ। ਆਓ ਮੂਸੇ ਪਿੰਡੋਂ ਕਹਿੰਦੇ ਨੇ ਤੂਫਾਨ ਉੱਠਣਾ, ਕਦੇ ਤਾਂ ਜੰਜ ਪੌਤਾ ਪਾਉਣਾ ਲੱਗੇ ਨੇ। ਉਹ ਪੜ ਕੇ ਕਮੇਟੀ ਉਹ ਤਾਂ ਮਾਂ ਮੇਰੀ ਦਾ ਤੇਰੀ ਦੰਦਾਂ ਵਿੱਚ ਉਂਗਲਾਂ ਚਬਾਉਣ ਲੱਗ ਪਏ। ਅਸੀਂ ਉਹਨਾਂ ਨੂੰ ਬੁਲਾਉਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਜਗਾਉਣ ਲੱਗ ਪਏ।